ਆ ਗੇਟ ਨੰਬਰ ਪੰਜਾਬ ਯੂਨੀਵਰਸਿਟੀ ਦਾ 1 ਤੇ ਬੈਰੀ ਬੂਰੀਕੇਡ ਚੱਕ ਰਹੇ ਆ ਸਟੂਡੈਂਟ ਤੇ ਗੇਟ ਖੋਲ੍ਹਦਾ ਤੇ ਗੇਟ ਖੁੱਲ੍ਹ ਗਿਆ। ਪੰਜਾਬ ਯੂਨੀਵਰਸਿਟੀ ਦੁਬਾਰਾ ਦਾਖਲ ਹੋ ਗਿਆ। ਪੰਜਾਬੀਆਂ ਨੂੰ ਪੰਜਾਬ ਯੂਨੀਵਰਸਿਟੀ 'ਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਸੀ ਤੇ ਉਹ ਗੇਟ ਤੋੜ ਕੇ ਪੰਜਾਬ ਯੂਨੀਵਰਸਿਟੀ 'ਚ ਆ ਗਏ ਆ।
ਚਲੇ ਗਏ ਨੇ। ਜਿਹੜਾ ਗੇਟ ਹੈ, ਇਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੋਲ੍ਹ ਕੇ ਉਸ ਤੋਂ ਬਾਅਦ ਇਹਦੇ ਵਿੱਚ ਅੰਦਰ ਐਂਟਰੀ ਜਿਹੜੀ ਹੈਗੀ ਹੈ।
ਉਹ ਵਿਦਿਆਰਥੀ ਜਿਹੜੇ ਹਾਈ ਕੋਰਟ ਵੱਲੋਂ ਜਾਣ ਦੀ ਮੰਗ ਕਰਦੇ।